ਆ ਬੀਬੀ ਜੀ ਦੇ ਪਿਤਾ ਜੀ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਬੈਠੇ ਸੀ। ਉਹ ਨਾਦ ਪ੍ਰਗਟ ਹੋ ਗਈ। ਉਹ ਪ੍ਰਗਟ ਹੋਣ ਦੇ ਨਾਲ ਕੀ ਆ, ਉਹ ਐਡਾ ਝਟਕਾ ਲੱਗਿਆ ਕਿ ਬੈਠੇ ਹੀ ਛੱਤ ਨਾਲ ਜਾ ਕੇ ਲੱਗ ਗਏ, ਸੰਭਲੇ ਨਾ ਹੋਇਆ, ਬੈਲੈਂਸ ਟੁੱਟ ਗਿਆ ਧਰਤੀ ਦਾ। ਹੇਠਾਂ ਫੇਰ ਆ ਗਏ, ਚੌਰ ਰੱਖ ਦਿੱਤਾ, ਮੁੜ ਕੇ ਫੇਰ ਝਟਕਾ ਪਿਆ, ਫੇਰ ਜਾ ਕੇ ਛੱਤ ਨਾਲ ਲੱਗ ਗਏ। ਫੇਰ ਗੁਰਦੁਆਰੇ ਦੇ ਛੱਤ ਦੇ ਨਾਲ ਨਾਲ ਘੁੰਮ ਕੇ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਆ ਕੇ ਲੰਮੇ ਪੈ ਗਏ, ਬੇਨਤੀਆਂ ਕਰਨ ਲੱਗ ਗਏ ਵੀ ਸੱਚੇ ਪਾਤਸ਼ਾਹ ਅਜਰ ਨੂੰ ਜਰਾ ਦੇ, ਜਰਿਆ ਨਹੀਂ ਜਾਂਦਾ, ਸੰਭਲਿਆ ਨਹੀਂ ਜਾਂਦਾ। ਸ਼ਬਦ ਦੀ ਜੋ ਕਰੰਟ ਹੈ, ਐਵੇਂ ਨਹੀਂ ਹੈ, ਵਾਈਬ੍ਰੇਸ਼ਨ ਹੈ ਉਹਦੇ ਵਿੱਚ, ਜ਼ਬਰਦਸਤ ਵਾਈਬ੍ਰੇਸ਼ਨ ਤੇ ਰਸ ਦੋ ਚੀਜ਼ਾਂ ਨੇ ਉਹਦੇ 'ਚ, ਸ਼ਬਦ ਵਿੱਚ, ਕਿਉਂਕਿ ਉਹ ਚੇਤਨ ਸ਼ਬਦ ਹੈ। 6 ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਲਿਖਦੇ ਨੇ ਕਿ 6 ਘੰਟੇ ਉਹ ਮਹਾਰਾਜ ਦੇ ਸਾਹਮਣੇ ਲੰਮੇ ਦੋਏ ਹੱਥ ਜੋੜ ਕੇ ਲੰਮੇ ਪਏ ਰਹੇ ਤੇ ਉਹਨਾਂ ਦੇ ਸਰੀਰ ਦੇ ਵਿੱਚੋਂ ਲਾਈਟ ਦੇ ਫਲੈਸ਼ ਬਰੋਲੇ ਉੱਠ ਕੇ ਗੁਰਦੁਆਰਾ ਭਰ ਗਿਆ। ਲਾਈਟ ਹੈ ਲਾਈਟ, ਉਹ ਲਾਈਟ ਜਿਹਦੇ ਵੀ ਸਰੀਰ ਨਾਲ ਸਪਰਸ਼ ਕਰ ਗਈ ਉਹਨੂੰ ਰੂਹਾਨੀ ਕੰਬਣੀ ਛੁੱਟ ਗਈ। ਉਹ ਸ਼ਬਦ ਜਿਹੜਾ ਸੀ ਸਾਰਿਆਂ ਨੂੰ ਟੱਚ ਕਰ ਗਿਆ, ਜਿਵੇਂ ਕਰੰਟ ਕਰਦੀ ਹੈ। ਕਹਿੰਦੇ ਨਾ ਕੋਈ ਕੀਰਤਨ ਨਾ ਕੋਈ ਸਰੋਤਾ, ਸਭ ਦੀਆਂ ਸਮਾਧੀਆਂ ਲੱਗ ਗਈਆਂ, ਕੋਈ ਫੁਰਨਾ ਨਹੀਂ। 6 ਘੰਟੇ ਕੋਈ ਨਹੀਂ ਕਿਸੇ ਨੂੰ ਪਤਾ ਲੱਗਿਆ, ਨਾ ਟਾਈਮ ਦਾ ਪਤਾ ਲੱਗਿਆ ਵੀ ਟਾਈਮ ਲੰਘ ਗਿਆ। ਉਹ ਜਿਸ ਵਕਤ ਉਹਨਾਂ ਨੇ ਜਰਿਆ, ਸ਼ਬਦ ਅੰਦਰ ਜਰ ਗਏ, ਉਸ ਵੇਲੇ ਉਹ ਵਿਦਡਰਾ ਹੋ ਗਿਆ ਬਾਹਰੋਂ, ਉਹ ਕੇਂਦਰ ਹੋ ਗਿਆ, ਜਿਸ ਥਾਂ ਉਹਦਾ ਥਾਂ ਹੈ ਉੱਥੇ ਕੇਂਦਰਿਤ ਹੋ ਕੇ ਫੇਰ ਜਦ ਬਾਪੂ ਜੀ ਉੱਠੇ ਤਾਂ ਧਰਤੀ ਤੇ ਪੈਰ ਨਾ ਲੱਗੇ। ਉਹਨਾਂ ਨੇ ਗਾਂਹ ਜਾ ਕੇ ਇੱਕ ਹੋਰ ਗੱਲ ਲਿਖੀ ਹੈ ਕਿ ਉਹ 376 ਜਾਂ 378 ਚੱਕ ਵਿੱਚ ਬਾਰ ਵਿੱਚ ਮੁਰੱਬੇ ਮਿਲੇ ਹੋਏ ਸੀ। ਉਹ ਪਸ਼ੂਆਂ ਨੂੰ ਜਾਂ ਚਾਰਾ ਲੈ ਕੇ ਆਉਂਦੇ ਸੀ, ਕਹਿੰਦੇ ਉਹ ਸਾਰਾ ਪਿੰਡ ਖੜ ਜਾਂਦਾ ਸੀ। ਉਹ ਸਿਰ ਨਾਲ ਨਹੀਂ ਸੀ ਲੱਗਦਾ ਭਰਾ, ਉੱਚਾ ਦਿਸਦਾ ਸੀ 9-10 ਇੰਚ। ਉਹ ਸਾਰਿਆਂ ਨੇ ਦੇਖਣਾ ਸ਼ਾਮ ਨੂੰ ਵੀ ਇਹ ਵਜ੍ਹਾ ਕੀ ਹੈ, ਵਜਨ ਜਿਹੜਾ ਸਿਰ ਨਾਲ ਕਿਉਂ ਨਹੀਂ ਲੱਗਦਾ, ਉੱਚਾ ਫਿਰਦਾ। ਬਾਬੇ ਫਰੀਦ ਨੂੰ ਜਦ ਫਰੀਦਕੋਟ ਫੜ ਲਿਆ, ਇਹਨਾਂ ਨੂੰ ਕਿਹਾ ਵੀ ਲਿਆ ਗਾਰਾ ਕਿਲਾ ਬਣਦਾ, ਇੱਟਾਂ ਲਿਆ ਚੱਕ ਚੱਕ ਕੇ। ਹੁਕਮ ਦੇ ਬੰਨੇ ਹੋਏ ਲਿਆਉਂਦੇ ਨੇ, ਲੇਕਿਨ ਹੈਰਾਨ ਹੋ ਗਏ ਕਿ ਉਹਨਾਂ ਦੇ ਸਿਰ ਨਾਲ ਤਾਂ ਟੱਚੇ ਨਹੀਂ ਕਰਦੀ, ਉੱਤੇ ਹੀ ਰਹਿੰਦੀ ਹੈ। ਅਖੀਰ ਉਹ ਜਿਹੜਾ ਰਾਜਾ ਸੀ ਉਹਨੂੰ ਹਾਰ ਮੰਨਣੀ ਪਈ, ਚਰਨਾਂ ਤੇ ਢਹਿ ਪਿਆ ਵੀ ਤੁਸੀਂ ਉੱਚ ਕੋਟੀ ਦੇ ਕੋਈ ਮਹਾਂਪੁਰਸ਼ ਹੋ। ਉਹ ਸ਼ਬਦ ਪ੍ਰਗਟ ਹੁੰਦਾ ਹੈ, ਸ਼ਬਦ ਜੋਤ ਹੈ, ਸ਼ਬਦ ਦੇ ਵਿੱਚ ਕਰੰਟ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ, ਸੁਨ ਸਮਾਧ ਆਨੰਦ ਤੈ ਨਾਥ, ਕਹਿ ਨਾ ਜਾਈਏ ਚਰਜ ਵਿਸਮਾਦ। ਸੋ ਉਹ ਸ਼ਬਦ ਦੇ ਬਗੈਰ ਮਹਾਰਾਜ ਕਹਿੰਦੇ ਬਾਝ ਗੁਰੂ ਗਵਾਰ ਹੈ, ਬਿਨ ਸ਼ਬਦ ਹੈ ਬੂਝ ਨਾ ਪਾਏ। ਉਹ ਸ਼ਬਦ ਪ੍ਰਗਟ ਹੋਵੇ ਤਾਂ ਬੂਝਿਆ ਜਾਂਦਾ। ਹੁਣ ਇਹ ਦੂਸਰਾ ਸਰੂਪ ਗੁਰੂ ਦਾ ਸ਼ਬਦ ਹੈ।
ਇਹ ਵੀ ਬੜੀ ਔਖੀ ਗੱਲ ਹੈ, ਅਸੀਂ ਸ਼ਬਦ ਤੱਕ ਤਾਂ ਪਹੁੰਚ ਨਹੀਂ ਸਕਦੇ, ਹੁਣ ਗਾਂਹ ਕੀ ਹੋਵੇ, ਸਾਡੀ ਬੇਬਸੀ ਦਾ ਵੀ ਕੋਈ ਇਲਾਜ ਹੋਣਾ ਚਾਹੀਦਾ। ਉਹ ਕਹਿੰਦੇ ਜਿਹੜੇ ਸ਼ਬਦ ਦੇ ਵਿੱਚ ਰੰਗੇ ਗਏ, ਹਰ ਵਕਤ ਰਚੇ ਰਹਿੰਦੇ ਨੇ, ਜਿਨ੍ਹਾਂ ਦੇ ਅੰਦਰ ਰੋਮ ਰੋਮ 'ਚ ਸ਼ਬਦ ਪ੍ਰਗਟ ਹੋ ਗਿਆ, ਗੁਰਮੁਖ ਰੋਮ ਰੋਮ ਹਰ ਧਿਆਵੇ। ਪਹਿਲਾਂ ਉਹਨਾਂ ਦੀ ਅਵਸਥਾ ਨੂੰ ਜਾਣੋ, ਤੁਹਾਡਾ ਭਰਮ ਦੂਰ ਹੋ ਜਾਏ। ਸਾਈਂ ਹੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਹੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ। ਸਾਈਂ ਹੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਹੀ ਵਰਗੇ ਨੇ ਬਿਸਰੇ ਨਾ ਨਾਮ ਜਿਨ੍ਹਾਂ ਨੂੰ। ਬਿਸਰੇ ਨਾ ਨਾਮ ਜਿਨ੍ਹਾਂ ਨੂੰ, ਬਿਸਰੇ ਨਾ ਨਾਮ ਜਿਨ੍ਹਾਂ ਨੂੰ, ਬਿਸਰੇ ਨਾ ਨਾਮ ਜਿਨ੍ਹਾਂ ਨੂੰ।